ਗੱਲ ਪਹਿਲਾਂ ਕਰ ਲਈਏ ਰੈਪਰ ਬਾਦਸ਼ਾਹ ਤੋਂ। ਉਹਦੇ ਇੱਕ ਨਾਈਟ ਕਲੱਬ 'ਤੇ ਪਿਛਲੇ ਸਾਲ ਹੀ ਨਵੰਬਰ ਦੇ ਵਿੱਚ ਹੀ ਹਮਲਾ ਹੋ ਗਿਆ ਸੀ, ਇੱਕ ਦੇਸੀ ਜਿਹਾ ਕੋਈ ਬੰਬ ਸੁੱਟ ਗਿਆ ਸੀ। ਉਹ ਕਹਿੰਦੇ ਵੀ ਮੁੰਡਾ ਤੇ ਇੱਥੋਂ ਫਰੀਦਕੋਟ ਦਾ ਹੀ ਦੀਪਕ ਕੋਈ ਨਾਮ ਦਾ ਮੁੰਡਾ ਹੈ, ਉਹ ਫੜਿਆ ਗਿਆ, ਫੜ ਲਿਆ ਦਿੱਲੀ ਤੋਂ। ਤੇ ਤਾਰਾਂ ਉੱਧਰ ਹੀ ਗੋਲਡੀ ਬਰਾੜ ਵਾਲੇ ਪਾਸੇ ਕਹਿੰਦੇ ਨੇ ਇੱਧਰ ਵੀ ਜੁੜਦੀਆਂ ਨੇ।
ਕੀ ਪਤਾ ਕੀ ਚੱਲ ਰਿਹਾ ਜੀ, ਸਮਝੋਂ ਬਾਹਰ ਹੋਈ ਪਈ ਹੈ ਕਹਾਣੀ। ਕਿਉਂਕਿ ਜੇ ਆਪਾਂ ਥੋੜੇ ਦਿਨਾਂ ਦੇ ਵਿੱਚ ਹੀ ਘਟਨਾਵਾਂ ਦਾ ਵਿਸ਼ਲੇਸ਼ਣ ਕਰਨ ਤੁਰੀਏ, ਕਪਿਲ ਦੇ ਕੈਫੇ ਤੇ ਦੋ ਵਾਰੀ ਅਟੈਕ ਹੋਣਾ, ਸਰ ਦੋਨਾਂ ਵਾਰੀ ਵਜ੍ਹਾ ਜਿਹੜੀ ਉਹ ਕੰਟਰਾਡਿਕਟ ਹੈ।
ਜੀ, ਵੱਖਰੀ ਵੱਖਰੀ ਬਤਾਈ ਜਾ ਰਹੀ ਦੋਨੇ ਵਾਰੀ।
ਇੱਕ ਵਾਰੀ BKI ਦਾ ਜ਼ਿਕਰ ਆਇਆ, BKI ਨੇ ਆਫੀਸ਼ੀਅਲੀ ਆਪਣੇ ਲੈਟਰ ਹੈਡ ਤੇ ਇਸ ਚੀਜ਼ ਦਾ ਖੰਡਨ ਕੀਤਾ ਕਿ ਅਸੀਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਨਹੀਂ ਦਿੰਦੇ।
ਜੀ।
ਉਸ ਤੋਂ ਬਾਅਦ ਦੂਜੀ ਜਿਹੜੀ ਘਟਨਾ ਹੋਈ ਕਪਿਲ ਦੇ ਕੈਫੇ ਤੇ, ਉਹਦੀ ਵਜ੍ਹਾ ਅਲੱਗ ਦੱਸੀ ਗਈ, ਸਲਮਾਨ ਖਾਨ ਬੁਲਾਉਣਾ ਦੱਸਿਆ ਗਿਆ।
ਜੀ।
ਤੇ ਇੱਕ ਫਿਰ ਤੀਜੀ ਇਹ ਵਜ੍ਹਾ ਦੱਸੀ ਗਈ ਕਿ ਦਰਅਸਲ ਉਹ ਵੀ ਵਸੂਲੀ ਨਾਲ ਜੁੜਿਆ ਮਸਲਾ ਸੀਗਾ। ਈਵਨ that ਕਿ ਇੱਥੇ ਬੰਬੇ ਦੇ ਵਿੱਚ ਬੈਠੇ ਕਪਿਲ ਦੀ ਸੁਰੱਖਿਆ ਛਤਰੀ ਹੋਰ ਮਜ਼ਬੂਤ ਕੀਤੀ ਗਈ।
ਹੂੰ।
ਹੁਣ ਰੈਪਰ ਬਾਦਸ਼ਾਹ ਦਾ ਜਿਹੜਾ ਮਸਲਾ ਹੈ, ਇਹ ਵੈਸੇ ਹੀ ਤੁਹਾਨੂੰ ਪਤਾ ਇਹ ਗੱਭਰੂ ਬੜਾ ਵਿਵਾਦਾਂ 'ਚ ਰਹਿਣ ਵਾਲਾ, ਚਰਚਿਤ ਰਹਿਣ ਵਾਲਾ।
ਜੀ ਜੀ ਬਿਲਕੁਲ।
ਇਹਦਾ ਜਿਹੜਾ ਉਹ ਕਲੱਬ ਹੈ, ਹੁਣ ਆਪਾਂ ਤੇ ਗਏ ਨਹੀਂ ਗੇ ਪੱਬ ਤੇ, ਕਲੱਬ 'ਚ ਕੀ ਹੁੰਦਾ ਸਾਨੂੰ ਤਾਂ ਪਤਾ ਨਹੀਂ ਆ, ਪਰ ਬਹੁਤ ਸਾਰੀਆਂ ਚੀਜ਼ਾਂ ਚੰਡੀਗੜ੍ਹ ਬਾਰੇ ਸੁਣੀਆਂ ਨੇ ਕਿ ਇਹੋ ਜਿਹੇ ਕਲੱਬਾਂ ਪੱਬਾਂ ਦੇ ਵਿੱਚ ਅੱਜ ਕੱਲ੍ਹ ਇਹੋ ਹੀ ਕੁਝ ਚੱਲਦਾ ਹੈ।
ਹੂੰ। ਹੂੰ। ਹੂੰ।
ਕਿਤੇ ਜੇਲ੍ਹ 'ਚੋਂ ਫੋਨ ਆਉਂਦਾ ਕਿ ਫਲਾਣੇ ਦੀ ਐਂਟਰੀ ਕਰਵਾ ਦੇ, ਚੱਲ ਬਾਈ।
ਜੀ।
ਟਿਕਟਾਂ ਟੁਕਟਾਂ ਵੀ ਵਾਹਵਾ ਮਹਿੰਗੀਆਂ ਹੋਣਗੀਆਂ, ਤੁਸੀਂ ਗਏ ਕਦੇ?
ਹੋਣਗੇ। ਨਹੀਂ ਸਰ, ਨਹੀਂ ਸਰ, ਆਪਾਂ ਇੱਥੋਂ ਵਾਲੇ ਹੀ ਹੈ, ਇੱਥੋਂ ਵਾਲੇ ਹੀ ਹੈ।
ਸਹੀ ਹੈ ਜੀ, ਸਹੀ ਗੱਲ। ਸਾਨੂੰ ਤਾਂ ਕਹੋ ਸਪੋਰਟਸ ਕਲੱਬ 'ਚ ਨਹੀਂ ਕੋਈ ਲੈਂਦਾ ਤੇ ਸਾਨੂੰ ਉੱਥੇ ਕਿੰਨਾ ਨੇ ਐਂਟਰੀ ਦੇਣੀ ਹੈ।
ਹਾਂ, ਸਹੀ ਗੱਲ।
ਜਾਂ ਫਿਰ ਉਹ ਮਤਲਬ ਕਿ ਬਈ ਵਸੂਲੀ ਵਾਲਾ ਵੀ ਧੰਦਾ ਚੱਲਦਾ ਕਿ ਇਹਨਾਂ ਕਲੱਬਾਂ ਤੋਂ ਲਿਆ ਜਾਂਦਾ ਜੀ।
ਹਾਂਜੀ ਬਿਲਕੁਲ। ਹੂੰ।
ਇੱਥੇ ਹੀ ਆਪਾਂ ਜੇ ਦੇਖੀਏ ਤੇ ਇੱਕ ਕੂਹਣੀ ਮੋੜ ਕਹਾਣੀ ਕੱਟਦੀ ਆ, ਫਿਰ ਬੇਦਿਲ ਕੱਟਿਆ ਕੂਣ ਇੱਕ ਨਵਾਂ ਮੋੜ ਕਹਾਣੀ ਨੇ, ਉਹ ਸ਼ਮ ਸ਼ਮ ਰੂਪੀ ਨਾਲੇ ਮੈਂ ਰਵਾਤਾ ਮਰ ਜਾਣੀ ਹੈ।
ਹੂੰ। ਓਹੋ।
ਗੱਲ ਇਹ ਆ ਕਿ ਬਈ ਉਹ ਉੱਥੇ ਗੁਰਲਾਲ ਬਰਾੜ ਦਾ ਵੀ ਉੱਥੇ ਜੀ ਕਤਲ ਹੋਇਆ ਸੀਗਾ ਨਾ, ਸ਼ਾਇਦ ਕਿਸੇ ਕਲੱਬ ਦੇ ਕੋਲ, ਤੇ ਕਹਾਣੀ ਕਿਸੇ ਹੋਰ ਪਾਸੇ ਚਲੀ ਗਈ।
ਹੂੰ। ਜੀ। ਫਿਰ ਕਹਾਣੀਆਂ ਹੋਰ ਪਾਸੇ ਨੂੰ ਤੁਰ ਪੈਂਦੀਆਂ। ਜੀ।
ਹੁਣ ਹਾਂ ਜਿਹੜੀ ਖਬਰ ਆ ਰਹੀ ਆ, ਦੇਖੋ ਇਹਦੇ ਬਾਰੇ ਹੁਣ ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ ਕਿ ਕੀ ਆ। ਹੁਣ ਨਵੰਬਰ ਤੋਂ ਬਾਅਦ ਬੰਦਾ ਫੜਿਆ ਦਿੱਲੀ, ਬੰਦਾ ਫਰੀਦਕੋਟ ਦਾ ਹੈ, ਤੇ ਤਾਰ ਇਹੋ ਜੋੜੀ ਜਾ ਰਹੀ ਆ ਕਿ ਦਰਅਸਲ ਇਹ ਵੀ ਵਸੂਲੀ ਨਾਲ ਜੁੜਿਆ ਮਸਲਾ ਹੈ।
ਜੀ।
ਤਾਂ ਮਤਲਬ ਕਿ ਵਸੂਲੀ ਨਾਲ ਜਿਹੜਾ ਮਸਲਾ ਜੁੜਦਾ ਹੈ ਨਾ ਜੀ, ਇਹ ਤੇ ਫਿਰ ਕਹਿ ਲਈਏ ਕਿ ਨੈਟਵਰਕ ਤੁਰਿਆ ਹੀ ਜਾਂਦਾ, ਤੁਰਿਆ ਹੀ ਜਾਂਦਾ ਜੀ, ਤੇ ਬੜੀਆਂ ਕਹਾਣੀਆਂ ਗਾਂਹ ਚਲੇ ਜਾਂਦੀਆਂ ਨੇ।
ਹੂੰ। ਜੀ।
ਸੋ ਇਹ ਮਕਸਦ ਲਗਭਗ ਸਾਫ਼ ਹੀ ਹੁੰਦਾ ਹੈ ਕਿ ਗੋਲੀਆਂ ਗੋਲੀਆਂ ਤੋਂ ਗਾਂਹ ਬੰਬ ਸੁੱਟਣੇ ਸਟਾਰਟ ਕਰ ਦਿੱਤੇ, ਤਾਂ ਇੱਕ ਡਰ ਹੈ, ਦਹਿਸ਼ਤ ਆ, ਖਾਸ ਤੌਰ ਤੇ ਜਿਹੜੇ ਸੈਲੀਬ੍ਰਿਟੀ ਆ।
ਹੂੰ। ਦਹਿਸ਼ਤ ਹੈ, ਕੋਈ ਨਾ ਕੋਈ
ਇਧਰੋਂ ਆਇਆ ਨਾ ਕਿ ਨਾਲੇ ਤੇ ਵਸੂਲੀ ਮਿਲਦੀ ਹੈ, ਨਾਲੇ ਤੁਹਾਨੂੰ ਮਸ਼ਹੂਰੀ ਮਿਲਦੀ ਹੈ, ਕਿਉਂਕਿ ਦੂਜੇ ਜਿਹੜੇ ਸੈਲੀਬ੍ਰਿਟੀ ਇਸ ਤਰ੍ਹਾਂ ਦੇ ਬਿਜ਼ਨਸਮੈਨ ਹੈ, ਜਿਹੜੇ ਬਿਜ਼ਨਸ ਕਰਦੇ ਨੇ, ਫਿਰ ਉਹਨਾਂ ਦੇ ਵਿੱਚ ਵੀ ਖੌਫ ਅਸਰਦਾ ਹੈ ਨਾ।
ਮਸ਼ਹੂਰੀ ਮਿਲਦੀ ਹੈ, ਦੋਨੇ ਕੰਮ ਹੁੰਦੇ ਆ। ਹੂੰ। ਜੀ।
ਤੇ ਵੈਸੇ ਵੀ ਜੇ ਤੁਸੀਂ ਦੇਖੋਗੇ ਆਪਣੇ ਪੰਜਾਬ ਦੇ ਵਿੱਚ ਤੇ ਚੰਡੀਗੜ੍ਹ ਉੱਥੇ ਇਲਾਕੇ ਤੇ ਬਹੁਤ ਬੁਰਾ ਹਾਲ ਹੈ ਸਰ।
ਹੂੰ।
ਮੇਰੇ ਕੋਲ ਕੁਝ ਦਿਨ ਪਹਿਲਾਂ ਸੱਜਣ ਆਏ ਸਨ, ਤੇ ਉਹਨਾਂ ਨੇ ਦੱਸਿਆ ਸੀਗਾ ਕਿ ਉੱਥੇ ਤੇ ਹੁਣ ਡਿਫੈਂਡਰ ਡਿਫੂੰਡਰ ਜਿਹੜੀਆਂ ਗੱਡੀਆਂ ਨੇ, ਜੇ ਤੁਸੀਂ ਇਸ ਤਰ੍ਹਾਂ ਦੀ ਗੱਡੀ ਖਰੀਦੀ ਆ, ਤੁਸੀਂ ਕਹਿ ਰਹੇ ਮੈਂ ਤੇ ਮੇਰੀ ਤੇ ਔਕਾਤ ਹੀ ਨਹੀਂ ਹੈਗੀ।
ਜੀ।
ਤੇ ਗੱਲ ਇਹ ਹੈ ਕਿ ਉਹਨਾਂ ਵੱਲ ਕਰ ਦਿੰਦੇ ਆ ਕਿ ਨਾਲ ਦੀ ਨਾਲ ਤੁਹਾਨੂੰ ਨਾਲ ਦੀ ਨਾਲ ਕਾਲ ਆ ਜਾਏਗੀ, ਨਾਲ ਦੀ ਨਾਲ ਕਾਲ ਆ ਜਾਏਗੀ।
ਤੁਸੀਂ ਆਪਾਂ ਦਰਸ਼ਕਾਂ ਵੱਲ ਹੀ ਕਰ ਦਿੰਦੇ। ਜੀ। ਹੂੰ। ਹਾਂ ਵੀ ਇੱਥੇ ਲਾਏ ਆ ਇੰਨੇ ਤੇ ਫਿਰ ਇੱਧਰ ਵੀ ਹਿੱਸਾ ਕੱਢ ਦੋ।
ਹਾਂਜੀ ਹਾਂਜੀ, ਬਿਲਕੁਲ ਇਹੋ ਜਿਹਾ ਹਾਲ ਬਣਿਆ ਪਿਆ।
ਹੂੰ।
ਤੁਸੀਂ ਉੱਥੇ ਦੇਖੋ ਕਟਾਣੀ ਵਾਲਿਆਂ ਨੂੰ ਧਮਕੀ ਮਿਲੀ ਆ। ਉਹ ਇੱਕ ਵਾਰੀ ਸ਼ਾਇਦ ਪਤਾ ਨਹੀਂ ਆ ਕਿਹੜਾ ਸੀਗਾ, ਬੰਟੀ ਬੈਂਸ ਸੀ ਕਿ ਕਿਹੜਾ ਸੀਗਾ, ਉਹ ਕਿਸੇ ਢਾਬੇ ਦਾ ਪਤਾ ਨਹੀਂ ਉਦਘਾਟਨ ਕਰਨ ਗਿਆ ਸੀਗਾ, ਉੱਥੇ ਫਾਇਰਿੰਗ ਹੋ ਗਈ।
ਹੂੰ।
ਮਤਲਬ ਕਿ ਇਹ ਤੇ ਕੰਮ ਗਿੱਪੀ ਗਰੇਵਾਲ ਤੇ ਪਰਮੀਸ਼ ਤੋਂ ਬਾਅਦ ਐਸਾ ਸ਼ੁਰੂ ਹੋਇਆ ਸਰ, ਐਸਾ ਸ਼ੁਰੂ ਹੋਇਆ ਕਿ ਤੁਸੀਂ ਵੇਖ ਲਓ।
ਜੀ ਜੀ।
ਪਰਮੀਸ਼ ਦਾ ਮਾਮਲਾ ਸੀਗਾ ਨਾ, ਸ਼ੁਰੂ 'ਚ ਪਰਮੀਸ਼ ਤੇ ਗੋਲੀ ਚੱਲੀ, ਉਸ ਤੋਂ ਬਾਅਦ ਗਿੱਪੀ ਦਾ ਜ਼ਿਕਰ ਆ ਗਿਆ, ਉਸ ਤੋਂ ਬਾਅਦ ਤੇ ਫਿਰ ਚੱਲ ਸੋ ਚੱਲਿਆ, ਹੁਣ ਤੇ ਬੰਬੇ ਤੱਕ ਪਹੁੰਚ ਗਿਆ ਕੰਮ।
ਹੂੰ ਹੂੰ। ਜੀ।
ਉਹ ਗਾਣਾ ਸੀ ਨਾ, ਘਰੇ ਬਿੰਦ ਨਾ ਠਹਿਰਦਾ ਵੇ, ਕਦੇ ਬੰਬੇ ਕਦੇ ਗੁਹਾਟੀ।
ਗੁਹਾਟੀ।
ਇਹ ਤੇ ਗੱਲ ਇਹ ਹੈ ਕਿ ਕਿੱਥੇ ਬੰਬਾ ਕਿੱਥੇ ਗੁਹਾਟੀ, ਇਹ ਛੱਡੋ, ਇਹ ਤੇ ਮੋਹਾਲੀ ਤੋਂ ਗੱਲ ਜਿਹੜੀ ਆ ਉਹ ਮੰਗਲੂਰੂ ਤੱਕ ਤੁਰੀ ਫਿਰਦੀ ਹੈ।
ਜੀ। ਬਿਲਕੁਲ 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 ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਅੰਗਦ ਜੀ ਕਹਿ ਰਹੇ ਨੇ ਕਿ ਕੈਨੇਡਾ ਸੰਸਦ ਦੇ ਵਿੱਚ ਵੀ ਮੁੱਦਾ ਉਠਾਇਆ ਗਿਆ। ਔਰ ਇੱਕ ਰਾਜਨ ਸੈਣੀ ਹੋਰਾਂ ਦਾ ਆਪਾਂ ਕਮੈਂਟ ਪੜ੍ਹ ਲੈਣੇ ਜੀ। ਇਹ ਕਹਿੰਦੇ ਕਿ ਗੋਲਡੀ ਬਰਾੜ ਨੇ ਚੰਗਾ EMPLOYMENT exchange ਖੋਲ੍ਹਿਆ, ਕਹਿੰਦੇ ਅੱਧਾ ਪੰਜਾਬ ਇਹਨਾਂ ਨੇ ਭਰਤੀ ਕੀਤਾ ਹੋਇਆ। ਸੋ ਇਹਨਾਂ ਦਾ ਆਪਾਂ ਕਮੈਂਟ ਇਹ ਨਾਲ ਸ਼ਾਮਲ ਕਰਤਾ ਹੈ। ਅਤੇ ਇੱਕ ਮਿੱਤਰ ਦੱਸ ਰਹੇ ਨੇ ਗਗਨ ਜੀ, ਇਹ ਕਹਿੰਦੇ ਕਿ ਭਾਈ ਜਿਹੜੇ ਚੰਡੀਗੜ੍ਹ ਦਾ ਕਲੱਬ ਹੈ ਉੱਥੇ ਤੇ ਅਨਲਿਮਟਿਡ ਹਿਸਾਬ ਕਿਤਾਬ ਹੈ ਅਤੇ 10 ਤੋਂ 15 ਹਜ਼ਾਰ ਰੁਪਇਆ ਉੱਥੇ ਖਰਚਾ ਹੈ। ਦੇਖੋ ਜੀ ਕਿੰਨਾ ਖਰਚਾ ਹੈ, ਇਹ ਫਿਰ ਜ਼ਿਆਦਾ ਹੀ ਆ।
ਅੱਛਾ ਜੀ, 10-15 ਹਜ਼ਾਰ ਹੈ ਜੀ।
ਹਾਂਜੀ ਹਾਂਜੀ।
10-15 ਹਜ਼ਾਰ ਦਾ ਸੌਦਾ ਲਿਆਂਦਾ ਹੋਵੇ ਤੇ ਘਰ ਦੀ ਨੂੰ ਕਹੋ ਕਿ ਭਾਵੇਂ ਚਾਰ ਵਾਰੀ ਦੀ ਜਗ੍ਹਾ 8 ਵਾਰੀ ਚਾਹ ਬਣਾਈ ਆ, ਤੁੰਨੀ ਆ ਜਿੰਨੀ ਮਰਜ਼ੀ ਚਾਹ, ਕੋਈ ਚੱਕਰ ਨਹੀਂ ਆ।
ਹੂੰ।
ਚਲੋ ਬਾਈ, ਜਿੰਨਾ ਕੋਲ ਹੈਗੇ ਸਰ ਉਹ ਤੇ ਫੂਕਦੇ ਹੀ ਆ, ਕੀ ਕਰੀਏ।
ਜੀ, ਪਰ ਚਲੋ ਉਹ ਇੱਕ ਵੱਖਰਾ ਪੱਖ ਹੈ ਤੇ
ਠੀਕ ਹੈ ਜੀ, ਆਪਣਾ ਕਿਸੇ ਨੂੰ ਕਿਉਂ ਰੋਕ ਅੱਗੇ ਗੱਲਾਂ ਕਰਦੇ ਹੁੰਦੇ, ਮੈਂ ਕਹਿੰਦਾ ਯਾਰ ਜੇ ਕਿਸੇ ਕੋਲ ਹੈਗਾ ਤੇ ਠੀਕ ਹੈ, ਵਿਆਹ ਠੋਕਮਾ ਕਰੇ, ਠੀਕ ਹੈ ਨਾ, ਤੇ ਜੇ ਕਿਸੇ ਕੋਲ ਨਹੀਂ ਉਹ ਅੱਡੀਆਂ ਚੁੱਕ ਕੇ ਫਾਹ ਨਾ ਲਵੇ, ਗੱਲ ਖਤਮ ਹੈ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ। ਜੀ। ਬਿਲਕੁਲ ਬਿਲਕੁਲ।
ਜੇ ਕਿਸੇ ਕੋਲ ਹੈਗੇ ਬਈ ਜਾਂਦੇ ਨੇ ਮੁੰਡੇ ਇਹਨਾਂ ਦੇ ਅਮੀਰਾਂ ਦੇ ਜਾਂਦੇ ਆ, ਚੰਡੀਗੜ੍ਹ ਜਾਂਦੇ, ਉਹ ਅਯਾਸ਼ੀ ਕਰਦੇ ਨੇ, ਉੱਥੇ ਜਾਂਦੇ ਵੀਕਐਂਡ ਤੇ ਜਾਂਦੇ ਆ ਜਾਂ ਉੱਦਾਂ ਜਾਂਦੇ ਆ, ਮਤਲਬ ਕਿ ਵੱਡੀਆਂ ਗੱਡੀਆਂ, ਵੱਡੀਆਂ ਨੱਡੀਆਂ, ਸਭ ਕੁਛ ਤੁਹਾਨੂੰ ਪਤਾ ਹੀ ਆ, ਸਾਰਾ ਕੁਛ ਹੁੰਦਾ ਬਈ।
ਜੀ ਮਿੰਟੂ। ਹੂੰ ਹੂੰ।
ਐਵੇਂ ਆ ਲੱਲੇ ਭੱਬੇ ਜੇ ਮਾਰੀਏ, ਪਤਾ ਤੇ ਹੁਣ ਆਪਾਂ ਨੂੰ ਹੈਗਾ।
ਆਹੋ ਜੇ ਆਪਾਂ ਕਹੀਏ ਕਿ ਨਹੀਂ ਹੁੰਦਾ ਤੇ ਫਿਰ ਵੀ ਕਿਹੜਾ ਨਹੀਂ।
ਉਹ ਜੰਜਾਂ 'ਚ ਆਂਦੇ ਨੇ ਕੀ ਹੋਇਆ, ਜੰਜ ਚੜੇ ਨਹੀਂ, ਜੰਜਾਂ ਚੜ੍ਹਦੀਆਂ ਤੇ ਵੇਖੀਆਂ, ਬਥੇਰਾ ਕੁਛ ਸੁਣਿਆ ਕੀਤਾ।
ਹਾਂ ਜੀ।
ਤਾਂ ਬਈ ਇਹ ਸਾਰਾ ਕੁਛ ਜੇ ਕਿਸੇ ਕੋਲ ਹੈਗਾ ਤੇ 5-7 ਹਜ਼ਾਰ ਉਹਦੇ ਵਾਸਤੇ ਕੀ ਆ, ਕੁਝ ਵੀ ਨਹੀਂ ਹੈਗਾ ਸਰ।
ਜੀ।
ਇਹਦੇ ਹੁੱਕੇ ਆ ਕੇ ਫੂਕਣ 'ਚ ਵੜ ਜਾਂਦੇ ਆ, 5-7 ਹਜ਼ਾਰ ਉੱਥੇ ਲੱਗ ਜਾਂਦਾ ਹੈ।
ਬਿਲਕੁਲ। ਚਲੋ ਖੈਰ ਮਿੰਟੂ ਜੀ, ਉੱਥੇ ਹਰੇਕ ਬੰਦੇ ਦੀ ਆਪਣੀ ਜ਼ਿੰਦਗੀ ਹੈ ਨਾ।
ਹਾਂ ਬਾਈ, ਹਾਂ ਆਪਾਂ ਤਾਂ ਕਹਿ ਰਹੇ ਹਾਂ ਸਰ ਕਿ ਬਾਈ ਸਿਰ ਤੁਹਾਡਾ ਹੈ, ਠੀਕ ਹੈ, ਹੈਲਮਟ ਲੈਣੀ ਹੈ, ਮਰਜ਼ੀ ਵੀ ਆਪਦੀ ਹੈ, ਸਿਰ ਵੀ ਤੁਹਾਡਾ ਬਾਈ, ਦੋਵਾਂ 'ਚੋਂ ਜਿਹੜੀ ਮਰਜ਼ੀ ਚੀਜ਼ ਚੱਕ ਲਓ, ਆਹ ਗੱਲ ਖਤਮ ਹੈ।
ਜੀ, ਅੱਗੇ ਵਾਲੀ ਗੱਲ ਵੀ ਤੁਹਾਡੀ ਹੈ ਜੀ। ਬਿਲਕੁਲ ਬਿਲਕੁਲ। ਸ਼ਰਨ ਜੀ, ਆਪਾਂ ਕਰਦੇ ਹਾਂ ਗੱਲ ਬਈ ਪੇਂਟ ਵਾਲੀਆਂ ਗੰਨਾਂ ਤੇ ਸਪਰੇਅ ਵਾਲੀਆਂ ਗੰਨਾਂ ਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਇੱਕ ਮਿੱਤਰ ਕਹਿ ਰਹੇ ਨੇ ਵਿਕਾਸ ਜੀ, ਸੱਚੀਓ ਬਾਈ ਕਮੈਂਟ ਪੜ੍ਹਨੇ ਥੋੜ੍ਹੇ ਜਿਹੇ ਔਖੇ ਲੱਗ ਰਹੇ ਨੇ, ਥੋੜ੍ਹਾ YouTube ਦੇ ਜਿਹੜੇ ਮਸਲਾ ਜਿਹਨੇ ਬਦਲਤਾ ਹੈ। ਇਹ ਕਹਿੰਦੇ ਕਿ ਦਿੱਲੀ ਦੇ ਵਿੱਚ ਜਿਹੜੇ ਓਲਡ ਵਹੀਕਲਸ ਹੈ ਉਹਨਾਂ ਦੇ ਬਾਰੇ ਕੀ ਬਣਿਆ, ਇਹ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ ਅੱਜ। ਇਹਦੇ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਸਾਡੇ ਨਾਲ ਜੁੜੇ ਰਹਿਣਾ ਪਏਗਾ, ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਏਗਾ। ਇਹ ਆਪਾਂ ਅੱਗੇ ਜਾ ਕੇ ਜ਼ਰੂਰ ਗੱਲ ਕਰਦੇ ਹਾਂ। ਤੇ ਪ੍ਰੋਗਰਾਮ ਬਿਲਕੁਲ ਜੀ ਬਿਲਕੁਲ, ਖੁਸ਼ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਪ੍ਰੋਗਰਾਮ ਠੰਡਾ ਚੱਲ ਰਿਹਾ, ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਗਰਮ ਕਰ ਦਿਓ, ਪ੍ਰੋਗਰਾਮ ਨੂੰ ਥੋੜ੍ਹਾ ਖਿੱਚ ਦਿਓ, ਸਾਂਝਾ ਕਰ ਦਿਓ ਦੋਸਤਾਂ ਮਿੱਤਰਾਂ ਦੇ ਨਾਲ। ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਖਬਰ ਇਹ ਠੰਡੀ ਨਹੀਂ ਹੈ ਜੀ, ਖਬਰ ਇਹ ਗਰਮੀ ਹੈ। ਇਹ ਖਬਰ ਹੈਗੀ ਸੁਖਪਾਲ ਸਿੰਘ ਖਹਿਰਾ ਹੋਰਾਂ ਬਾਰੇ, ਔਰ ਇਸ ਖਬਰ ਦੇ ਵਿੱਚ ਦੋ ਪੱਖ ਸਾਹਮਣੇ ਆ ਰਹੇ ਨੇ। ਇੱਕ ਤਾਂ ਜਿਹੜੀਆਂ ਮੀਡੀਆ ਰਿਪੋਰਟਸ ਨੇ ਉਹ ਤਾਂ ਇਹ ਕਹਿ ਰਹੀਆਂ ਕਿ ਖਹਿਰਾ ਸਾਹਿਬ ਨੂੰ ਹਾਈ ਕੋਰਟ ਤੋਂ ਲੱਗਿਆ ਵੱਡਾ ਝਟਕਾ। ਉਹਨਾਂ ਨੇ ਅਗਾਊਂ ਜ਼ਮਾਨਤ ਵਾਸਤੇ ਇੱਕ ਪਟੀਸ਼ਨ ਪਾਈ ਸੀ ਜਿਹੜੀ ਕਹਿੰਦੇ ਕਿ ਰੱਦ ਹੋ ਗਈ, ਔਰ ਉਹਦੇ 'ਚ ਉਹ ਕਹਿ ਰਹੇ ਕਿ ਨਸ਼ਾ ਤਸਕਰੀ ਦੇ ਬਾਰੇ ਹੈ। ਜਦ ਕਿ ਸੁਖਪਾਲ ਸਿੰਘ ਖਹਿਰਾ ਦੇ ਦੋ ਪੱਖ ਨੇ, ਉਹ ਇੱਕ ਤਾਂ ਕਹਿੰਦੇ ਕਿ ਇਹ ਕੇਸ ਹੀ ਨਸ਼ਾ ਤਸਕਰੀ ਵਾਲਾ ਨਹੀਂ ਹੈਗਾ ਤੇ ਦੂਸਰਾ ਜ਼ਮਾਨਤ ਵਾਲਾ ਮਸਲਾ ਵੀ ਨਹੀਂ ਹੈ। ਇਹ ਥੋੜ੍ਹਾ ਜਿਹਾ ਸਪਸ਼ਟ ਸਾਡੇ ਨਾਲ ਕਰਿਓ ਕਿ ਅਸਲ ਮਸਲਾ ਕੀ ਹੈ ਇਹਨਾਂ ਦੇ ਵਿੱਚ।
ਜਿਹੜਾ ਤੇ ਮੀਡੀਆ ਦਾ ਇੱਕ ਹਿੱਸਾ ਹੈਗਾ, ਉਹ ਤੇ ਇੰਨਾ ਹੁਣ ਜ਼ਿਆਦਾ ਗਰਕ ਚੁੱਕਾ ਨਾ ਵੀ ਉਹਨਾਂ ਨੂੰ ਕਹਿੰਦੇ ਆ ਸਾਡੀ ਜ਼ੁਬਾਨ ਨੂੰ ਵਲ ਪੈਣ ਲੱਗ ਪਿਆ ਵੀ ਛੱਡ ਖਹਿੜਾ, ਕਿਉਂ ਖਰਾਬ ਕਰੀ ਜਾਂਦਾ। ਤੇ ਖੱਚ ਹੋ ਗਿਆ ਸਰ ਪੰਜਾਬੀ ਚ ਕਹਾਂ ਤੇ।